ਆਓ ਸਾਹਮਣੇ ਲਾਲ ਜੇ ਰੁਮਾਲ ਵਾਲਾ ਫਿਲਮੀ ਐਕਟਰਾਂ ਵਰਗਾ ਮੁੰਡਾ, ਜ਼ਿਲ੍ਹੇ ਮਾਨਸਾ ਦੀ ਸ਼ਾਨ ਆ, ਕਬੱਡੀ ਦਾ ਮਹਾਨ ਹਾਕਮ ਵਾਲੀਆ ਜੱਗੂ ਅੱਜ ਦੇ ਮੇਲੇ ਤੇ ਆ ਗਿਆ। ਮੇਰੇ ਵੀਰੋ, ਤਾੜੀਆਂ ਮਾਰ ਦਿਓ ਯਾਰ। ਵਾਹ ਗੱਭਰੂ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਆ ਤੇਰਿਆਂ ਸ਼ਹਿਰਾਂ ਦੇ। ਆਓ ਆ ਗਿਆ ਗੱਭਰੂ, ਐਨ ਸਿਰਾ ਲੱਗਣਾ। ਆ ਛੋਟਾ ਜੱਗੂ ਵੀ ਆ ਗਿਆ, ਆ ਛੋਟਾ ਜੱਗੂ ਵੀ ਆ ਗਿਆ। ਕਿੱਡੀ ਭਾਗਾਂ ਵਾਲੀ ਧਰਤੀ ਹੈ, ਮੂਹਰੇ ਮੂਹਰੇ ਪੁੱਤ ਆਉਂਦਾ, ਪਿੱਛੇ ਪਿੱਛੇ ਬਾਪ ਆਉਂਦਾ। ਇੱਕ ਅੱਜ ਦੇ ਸਮੇਂ ਦਾ ਸੁਪਰਸਟਾਰ ਹੈ ਤੇ ਇੱਕ ਆਉਣ ਵਾਲੇ ਦਾ ਜੱਗੂ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ। ਮੇਰੇ ਮਿੱਤਰੋ, ਦੋ ਹਜ਼ਾਰ ਛੱਬੀ ਚੱਲ ਰਿਹਾ, ਜਦੋਂ ਚਾਲੀ ਆ ਗਿਆ, ਇਹ ਖਿਡਾਰੀ ਨੇ ਵੀ ਜੱਗੂ ਤੇਰੇ ਵਾਂਗ ਦੁਨੀਆ ਦੇ ਵਿੱਚ ਧੁੰਮ ਪਾਉਣੀ ਹੈ। ਕੀ ਨਾਂ ਰੱਖਿਆ ਫਿਰ ਆਪਣੇ ਪੁੱਤਰ ਦਾ, ਦੱਸ ਮੈਨੂੰ ਸੋਹਣਿਆ? ਯੁਵਰਾਜ ਸਿੰਘ ਨਾਮ ਹੈ, ਜੂਬੀ। ਵਾਹ ਗੱਭਰੂ, ਤੈਨੂੰ ਪਾਪੇ ਵਾਲਾ ਕੋਈ ਐਕਸ਼ਨ ਆਉਂਦਾ ਜਦੋਂ ਜੱਫਾ ਲਾ ਕੇ ਕਰਦਾ? ਸਿਖਾਇਆ ਇਹਨੂੰ? ਹਾਂ।
ਕੀ ਬਾਤ ਹੈ।
ਕਿਆ ਸਾਡਾ ਜਿਹੜਾ ਅਰਸ਼ ਆ ਨਾ ਚੋਲਾ ਸਾਹਿਬ ਦਾ, ਜਦੋਂ ਅਸੀਂ ਛੋਟੇ ਸੁਭ ਨੂੰ ਕਹੀਦਾ ਚੱਲ ਮਾਰ ਥਾਪੀ, ਆ ਭਾਗਾਂ ਵਾਲੇ ਬਾਪ ਹੈ ਜਿਨ੍ਹਾਂ ਦੇ ਪੁੱਤ ਨਾਲ ਆਉਂਦੇ ਆ। ਆ ਜੋੜੀ ਨੂੰ ਕਿਵੇਂ ਲੱਗਾ? ਪਿਆਰ ਕਿੰਨਾ ਕੁ ਚਾਹੀਦਾ? ਇੱਕ ਵਾਰੀ ਤਾੜੀ ਨਹੀਂ, ਤਾੜਾ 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 ਤਾੜਾ। ਪੈ ਗਈ ਕਬੱਡੀ। ਸੁਖਰਾਜ ਜੀ, ਕਰੀਏ ਗੱਲ।
ਬਹੁਤ ਵਧੀਆ ਮੁਕਾਬਲੇ ਦੀ।
ਹਾਂਜੀ ਮਿੱਤਰੋ, ਕਹਿੰਦੇ ਅੱਜ ਬੱਛੋਆਣੇ ਟੂਰਨਾਮੈਂਟ ਤੇ ਕਹਿੰਦੇ ਹਾਕਮ ਵਾਲੇ ਟੀਮ ਦੇ ਵਿੱਚ ਦੋ ਦੋ ਜੱਗੂ ਪਹੁੰਚੇ ਹੋਇਆ ਮੇਰੇ ਮਿੱਤਰੋ। ਅੱਜ ਕਹਿੰਦੇ ਛੋਟੇ ਜੱਗੂ ਨੇ ਵੀ ਰੇਡ ਪਾਈ ਤੇ ਲੋਕਾਂ ਨੇ ਯਾਰ ਤਾੜੀਆਂ ਵਜਾਈਆਂ। ਬਾਈ ਦੇਖ ਲਓ, ਜਿਹੜੇ ਕਹਿੰਦੇ ਹੁੰਦੇ ਆ ਨਾ ਕਬੱਡੀ ਵਿੱਚ ਨਸ਼ਾ, ਇਹ ਉਹ ਫਲਾਨਾ ਢਿਮਕਾ, ਬਾਈ ਕਬੱਡੀ ਵਾਲੇ ਨਾ ਆਪਣੇ ਜਵਾਕਾਂ ਨੂੰ ਕਬੱਡੀ ਖਿਡਾਉਣ ਦੀ ਸੋਚਦੇ ਆ। ਜੇ ਬਾਈ ਨਸ਼ਾ ਹੋਵੇ, ਉਹ ਆਪਣੇ ਜਵਾਕਾਂ ਨੂੰ ਕਦੇ ਨਾ ਕਬੱਡੀ ਖਿਡਾਉਣ। ਬਾਈ ਸੋਚ ਸਮਝ ਕੇ ਬੋਲਿਆ ਕਰੋ। ਬਾਕੀ ਬਾਈ ਤੁਹਾਨੂੰ ਪਿਓ ਪੁੱਤ ਦੀ ਜੋੜੀ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਜੇਕਰ ਤੁਸੀਂ ਕਿਸੇ ਹੋਰ ਪਲੇਅਰ ਦੀ ਟੱਕਰ ਦੇਖਣਾ ਚਾਹੁੰਦੇ ਹੋ ਜਾਂ ਰੇਡਾਂ ਜਾਂ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਉਸ ਦਾ ਨਾਂ ਵੀ ਕਮੈਂਟ ਬਾਕਸ ਵਿੱਚ ਟਾਈਪ ਜ਼ਰੂਰ ਕਰਿਓ, ਆਪਾਂ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਬਾਈ ਧੰਨਵਾਦ।